ਨਾਲੇ ਸਾਡੇ ਕਵਲਜੀਤ ਸਿੰਘ ਗੁੱਗੂ, ਉਹਨਾਂ ਤੋਂ ਪੁੱਛਦੇ ਆ ਵੀ ਕਿੱਥੋਂ ਅੱਗ ਲੱਗੀ ਤੇ ਕਿੰਨੇ ਵਜੇ ਲੱਗੀ ਹੈ।
ਇਹ ਵੀਰ ਜੀ ਕੋਟਰੀ ਵਾਲੇ ਪਾਸਿਓਂ ਅੱਗ ਆਈ ਹੈ। ਕੱਲ ਸ਼ਾਮੀ ਅੱਗ ਲਾਈ ਕਿਸੇ ਨੇ, ਮੁੜ ਕੇ ਹਵਾ ਤੇਜ਼ ਹੋਣ ਕਰਕੇ ਅੱਗ ਜ਼ਿਆਦੀ ਹੋ ਗਈ ਆ। ਇਹ ਰਾਤ ਮੁੜ ਕੇ ਆਣ ਕੇ ਪਿੰਡ ਸਾਡੇ ਮੰਮਣ ਪਿੰਡ ਥਾਣੀ ਹੋ ਗਏ ਤੇ ਰਾਏ ਚੱਕ ਦੇ ਇਹਨਾਂ ਗੁੱਜਰਾਂ ਨਾਲ ਮਹਿਰਾਂ ਦਾ ਡੇਰਾ ਸੀਗਾ, ਉੱਥੇ ਪਹੁੰਚ ਗਈ ਆ। ਅੱਗ ਇੰਨੀ ਤੇਜ਼ ਸੀ ਕਿ ਕੋਈ ਮੇਰੇ ਹਿਸਾਬ ਨਾਲ ਕੋਈ ਡੇਢ ਸੌ ਦੋ ਸੌ ਕਿਲੋਮੀਟਰ ਦੀ ਸਪੀਡ ਦੇ ਹਿਸਾਬ ਨਾਲ ਕੋਈ ਕਿੱਲਿਆਂ ਦੇ ਕਿੱਲੇ ਟੱਪਦੀ ਜਾਂਦੀ ਸੀ ਅੱਗ। ਬੜੀ ਜ਼ਿਆਦੀ ਅੱਗ ਸੀਗੀ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਆਣ ਕੇ ਜਾਇਜ਼ਾ ਲਿਆ ਜਾਵੇ, ਕੋਈ ਉੱਚ ਅਧਿਕਾਰੀ ਆਉਣ, ਇਹਨਾਂ ਦਾ ਜਾਇਜ਼ਾ ਲਿਆ। ਨੁਕਸਾਨ ਤੇ ਹੱਦੋਂ ਵੱਧ ਹੋ ਗਿਆ। ਨੁਕਸਾਨ ਆ ਲੱਗ ਜੇ ਸਾਰੇ ਵੀਰ ਆਪਣੇ ਨੌਜਵਾਨ ਆਏ ਆ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਵੀਰ ਜੀ ਕਿ ਇਹਨਾਂ ਦੀ ਆਪਾਂ ਭਰਪਾਈ ਸਾਰੇ ਭਰਾ ਕਰਾਂਗੇ, ਪਰ ਸਰਕਾਰਾਂ ਕਰ ਸਕਦੀਆਂ ਚੀਜ਼ ਦੀ ਭਰਪਾਈ। ਚਲੋ ਆਪਾਂ ਸਹਿਯੋਗ ਕਰਾਂਗੇ। ਬਾਕੀ ਆ ਵੇਖੋ, ਇਹਨਾਂ ਦੀ ਗੁੜੀਆ ਦਾ ਵਿਆਹ ਸੀ, ਉਹਦੇ ਲਈ ਇਹਨਾਂ ਨੇ ਪੈਸੇ ਰੱਖੇ ਸੀਗੇ। ਆ ਪੈਸੇ ਵੀ ਜੀ ਸੜ ਕੇ ਸੁਆਹ ਹੋ ਗਏ ਆ। ਇਹ ਵੀਰ ਆ ਮਹਿਰ ਆਪਣਾ ਆੜਾ ਆ, ਮਹਿਰ ਦਾ ਡੇਰਾ ਸੜ ਗਿਆ ਵਿਚਾਰਾ ਸਾਰਾ। ਇਹਦੇ ਬੱਚੇ ਛੋਟੇ ਛੋਟੇ, ਚਾਰ ਗੁੱਡੀਆਂ ਇਹਦੀਆਂ।
ਸਭ ਕੁਝ ਤਬਾਹੀ ਹੋ ਗਿਆ।
ਬੜਾ ਪਵਿੱਤਰ ਗ੍ਰੰਥ ਕੁਰਾਨ ਇਹਨਾਂ ਦਾ, ਉਹ ਵੀ ਸੜ ਗਿਆ। ਡੰਗਰ ਉਹ ਉੱਥੇ ਸੜੇ ਆ ਪਈਆਂ ਮੱਝਾਂ। ਵੀਰ ਹੁਣੀ ਤੁਹਾਨੂੰ ਕਵਰ ਕਰਕੇ ਵਿਖਾਉਂਦੇ ਸਾਰਾ। ਆਹ ਵੇਖੋ, ਪੈਸੇ ਸੜ ਗਏ। ਇਹਨਾਂ ਗੁੱਡੀ ਆਪਣੀ ਦੇ ਵਿਆਹ ਲਈ ਰੱਖੇ ਸੀਗੇ।
ਕੀ ਪ੍ਰਸ਼ਾਸਨ ਕੋਲ ਮੰਗ ਕੀ ਕਰਦੇ ਜੇ?
ਜੋ ਕਰ ਦੇਣ, ਜੋ ਇਨਸਾਫ ਹੈ ਸਾਡਾ।
ਕਿੰਨਾ ਕੁ ਨੁਕਸਾਨ ਹੋਇਆ ਵਾ?
ਵੀਹ ਪੰਜੀ ਲੱਖ ਦਾ ਨੁਕਸਾਨ ਹੋ ਗਿਆ।
ਵੀਹ ਪੱਚੀ ਲੱਖ ਦਾ ਵੱਧ ਹੋ ਗਿਆ, ਵੀਹ ਪੱਚੀ ਲੱਖ ਦਾ ਵੱਧ ਹੋ ਗਿਆ। ਨਵੇਂ ਸਿਰਿਓਂ ਕੋਈ ਪੂਰਤੀ ਕਰਨੀ ਪਏ, ਬੜਾ ਪੈਸਾ ਲੱਗ ਜਾਂਦਾ।
ਨੁਕਸਾਨ ਹੋ
ਡੰਗਰਾਂ ਦਾ ਪਾਈਏ ਤੇ ਮਤਲਬ
ਡੇਢ ਡੇਢ ਲੱਖ ਦੀ ਮੱਝਾਂ ਮੇਰੀਆਂ, ਦਸ ਮੱਝਾਂ ਮਰੀਆਂ ਜਿਹੜੀਆਂ।
ਪੈਂਤਾਲੀ ਪੰਜਾਹ ਲੱਖ।
ਪਤਾ ਹੀ ਨਹੀਂ ਲੱਗਾ ਹੁਣ ਸੂਣ ਵਾਲੀਆਂ ਹੀ।
ਸੋ ਮੈਂ ਹਲਕੇ ਦੇ ਜਿਹੜੇ ਵਿਧਾਇਕ ਨੇ ਆਪਣੇ ਗੁਰਦੀਪ ਸਿੰਘ ਰੰਧਾਵਾ ਜੀ, ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਤੁਸੀਂ ਮੋਤਬੇਰ ਜਿਹੇ ਏਰੀਏ ਦੇ ਆਣ ਕੇ ਇਹਨਾਂ ਦੀ ਸਾਰ ਲਓ। ਇਹ ਇਹ ਲੋਕ ਤੁਹਾਡੇ ਸਿਰ ਤੇ ਜੀਂਦੇ ਨੇ, ਸੋ ਇਹਨਾਂ ਦੀ ਜ਼ਰੂਰ ਸਾਰੇ ਸੁਖਜਿੰਦਰ ਸਿੰਘ ਰੰਧਾਵਾ, ਜਿੰਨੇ ਵੀ ਆਪਣੇ ਇੱਥੇ ਲੀਡਰਸ਼ਿਪ ਆ, ਸਾ ਸਮੁੱਚੀ ਲੀਡਰਸ਼ਿਪ ਨੂੰ ਇਨਸਾਨੀਅਤ ਨਾਤੇ ਬੇਨਤੀ ਕਰਦਾ ਵਾਂ ਕਿ ਇਹਨਾਂ ਦੀ ਜ਼ਰੂਰ ਮਦਦ ਕਰੋ, ਇਹਨਾਂ ਕੋਲ ਪਹੁੰਚੋ ਆਣ ਕੇ, ਕਿਉਂਕਿ ਇਹ ਵੀ ਤੁਹਾਨੂੰ ਕੀਮਤੀ ਵੋਟ ਦਿੰਦੇ ਆ, ਇਹ ਵੀ ਤੁਹਾਡਾ ਸਹਿਯੋਗ ਕਰਦੇ ਆ। ਸੋ ਇਹਨਾਂ ਦਾ ਤੁਸੀਂ ਸਹਿਯੋਗ ਕਰੋ, ਬੜਾ ਨੁਕਸਾਨ ਹੋ ਗਿਆ ਇਹਨਾਂ ਦਾ। ਸਾਰਿਆਂ ਨੂੰ ਬੇਨਤੀ ਹੈ, ਸਭ ਇਨਸਾਨੀਅਤ ਨਾਤੇ ਆਓ ਇੱਥੇ, ਬੇਨਤੀ ਹੈ ਇਹਨਾਂ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਪ੍ਰਸ਼ਾਸਨ ਤੋਂ ਹੁਣ ਮੰਗ ਕੀਤੀ ਆ ਕਿ ਜਿੰਨਾ ਵੀ ਇਹਨਾਂ ਦਾ ਨੁਕਸਾਨ ਆ ਹੋਇਆ ਵਾ, ਉਹਦਾ ਪ੍ਰਸ਼ਾਸਨ ਜ਼ਰੂਰ ਇਸ ਵੱਲ ਕੋਈ ਧਿਆਨ ਦੇਵੇ। ਸਾਡੇ ਐਨ ਆਰ I ਵੀਰ ਤੇ ਹੋਰ ਵੀ ਜਿੰਨੀਆਂ ਇੱਥੇ ਸੰਸਥਾਵਾਂ, ਕਲੱਬ ਨੇ, ਉਹਨਾਂ ਨੇ ਵੀ ਭਰੋਸਾ ਦਿੱਤਾ ਵਾ ਕਿ ਅਸੀਂ ਜੋ ਵੀ ਹੋਊਗਾ ਇਹਨਾਂ ਦੀ ਥੋੜੀ ਬਹੁਤੀ ਜਿੰਨੀ ਹੋ ਸਕਦੀ ਹੈ ਮਦਦ ਜ਼ਰੂਰ ਕਰਾਂਗੇ। ਈ ਪੰਜਾਬ ਚੈਨਲ ਤੋਂ ਧਰਮਿੰਦਰ ਸਿੰਘ ਬਾਠ ਦੇ ਨਾਲ ਮਲਕੀਤ ਸਿੰਘ ਮੰਮਣ, ਹਰਮੀਤ ਸਿੰਘ ਸਸਰੇਵਾਲ, ਧਿਆਨਪੁਰ ਕੋਟਲੀ ਦੀ ਖਾਸ ਰਿਪੋਰਟ।
ਤੇ ਸਰ ਪਿੱਛੋਂ ਕੋਟਲੀ ਤੋਂ ਆਈ ਅੱਗ।
ਦਰਖਾਸਤ ਦਿਓ ਸਾਨੂੰ, ਠੀਕ ਹੈ? ਅਸੀਂ ਇਨਕੁਆਇਰੀ ਕਰਦੇ ਹਾਂ, ਪੜਤਾਲ ਕਰਦੇ ਹਾਂ। ਜਿਹੜਾ ਕਸੂਰ ਹੋਏਗਾ ਆਪਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਉਹ ਇਨਸਾਫ ਦਾ ਵੇਖੋ, ਕੁਦਰਤੀ ਹੈ, ਕੁਦਰਤੀ ਆਫਤ ਹੈ। ਇਹ ਅਸੀਂ ਕੋਈ ਕਿਸੇ ਨੇ ਜਾਣ ਕੇ ਥੋੜੀ ਲਾਈ ਹੈ। ਇਹ ਤਾਂ ਅੱਗ ਜਿਹੜੀ ਆਪਾਂ ਸਾਰੇ ਪੰਜਾਬੀ ਆ, ਆਪਾਂ ਸਾਰੇ ਪੰਜਾਬੀ, ਸਾਨੂੰ ਪਤਾ ਜਦੋਂ ਅੱਗ ਲੱਗੀ ਹੋਏ, ਭਾਵੇਂ ਦੋ ਕਿਲੋਮੀਟਰ ਲੱਗੀ ਹੋਏ, ਜਦੋਂ ਅੰਧੇਰ ਆਂਦਾ ਉਹ ਅੱਗੇ ਤੁਰ ਪੈਂਦੀ ਹੈ।
ਨਹੀਂ ਸਰ, ਜਿਨ੍ਹਾਂ ਨੇ ਅੱਗ ਲਾਈ ਆ ਉਹਨਾਂ ਤੇ ਕਾਨੂੰਨੀ ਕਾਰਵਾਈ
ਤੇ ਅਸੀਂ ਕਰਾਂਗੇ।
ਯਾਰ ਉਹ ਤਾਂ ਅਸੀਂ ਪਰਚਾ ਦੇਣ ਦੇ ਆ, ਪਰਚੇ ਤੇ ਅਸੀਂ ਲਿਖਿਆ ਜਿਹੜੀ ਗੱਲ ਸਾਹਮਣੇ ਆਊ ਅਸੀਂ
ਕਰਦੇ ਪਏ ਹਾਂ।
ਨਹੀਂ ਸਰ, ਉਹਨਾਂ ਦੀ ਟੀਮ ਆਪਣੀ ਛੱਡੋ, ਵੈਰੀਫਾਈ ਕਰੇ ਵੀ ਕਿੱਥੋਂ ਅੱਗ ਤੁਰੀ ਹੈ, ਉਹਨਾਂ ਦੀ ਕਾਨੂੰਨੀ ਕਾਰਵਾਈ।
ਭਾਈ ਸਾਹਿਬ, ਸਭ ਕੁਝ ਕਰਾਂਗੇ, ਬਟ ਆਹ ਕੰਮ ਨਾ ਕਰੋ।
ਦੂਜੀ ਗੱਲ ਸਰ, ਰਿਕੁਐਸਟ ਆ, ਰਾਤ ਨੂੰ ਸਾਢੇ ਸੱਤ ਤੋਂ ਅੱਗ ਲੱਗੀ ਹੈ। ਇਹ ਫਾਇਰ ਬ੍ਰਿਗੇਡ ਨੇ ਨੰਬਰ ਨਹੀਂ ਚੁੱਕਿਆ। ਜੇ ਗੱਡੀ ਆਈ ਆ ਤੇ ਅੱਗੋਂ ਪਾਣੀ ਅੱਧਾ ਲੈ ਕੇ ਆਇਆ ਵਾ ਤੇ ਕਹਿੰਦਾ ਤੁਹਾਡੇ ਪਿੱਛੇ ਹੀ ਗੱਡੀ ਸਾੜ ਲਈ ਆ ਆਪਣੀ।
ਮੈਂ ਦੋ ਮਿੰਟ ਫੁਹਾਰਾ ਮਾਰ ਕੇ ਤੇ ਕਹਿੰਦਾ ਮੈਂ ਕਿਹਾ ਵੀਰ ਜੀ।
ਦੇਖੋ ਮੇਰੀ ਇੱਕ ਮਿੰਟ, ਮੇਰੀ ਗੱਲ ਸੁਣੋ। ਸਭ ਤੋਂ ਪਹਿਲੀ ਗੱਲ ਹੈ, ਆਹ ਕੰਮ ਕਰਨ ਨਾਲ ਇਹ ਹੱਲ ਨਹੀਂ ਹੋਣਾ। ਇਹ ਵੀ ਤੁਸੀਂ ਆਪਣੀ ਦਰਖਾਸਤ ਦੇ ਵਿੱਚ ਲਿਖੋ, ਅਸੀਂ ਉਹਨਾਂ ਦੇ ਅਫਸਰਾਂ ਨੂੰ ਬੁਲਾ ਲੈਂਦੇ ਹਾਂ ਇੱਥੇ ਥਾਣੇ, ਵੀ ਤੁਸੀਂ ਦੱਸੋ ਵੀ ਕਿਉਂ ਇਹ ਤੁਸੀਂ ਟਾਈਮ ਨਾਲ ਪਹੁੰਚੇ ਨਹੀਂ ਜਾਂ ਪਾਣੀ ਅੱਧਾ ਕਿਉਂ ਲਿਆਂਦਾ।
ਹਾਂਜੀ ਪਰ ਸਰ ਗੱਡੀ ਆਈ, ਉਹਨਾਂ ਦੇ ਮੁਲਾਜ਼ਮ ਆਏ ਆ, ਇੱਥੋਂ ਭਜਾਏ ਗਏ ਆ।
ਨੈਗਲੀਜੈਂਸੀ ਦੀ ਕਾਰਵਾਈ ਉਹਨਾਂ ਤੇ ਵੀ ਕਰਾਂਗੇ। ਠੀਕ ਹੈ? ਮੈਂ ਡੀਐਸਪੀ ਫਤਿਹਗੜ੍ਹ ਚੂੜੀਆਂ ਵਾਂ, ਠੀਕ ਹੈ? ਇਹ ਡਿਪਟੀ ਸਾਹਿਬ ਗਏ ਐਵੀਡੈਂਸ ਤੇ ਤਰਨਤਾਰਨ ਕੋਰਟ ਵਿੱਚ, ਮੈਨੂੰ ਐਸਐਸਪੀ ਸਾਹਿਬ ਨੇ ਭੇਜਿਆ, ਠੀਕ ਹੈ? ਆਪਾਂ ਇਹਨੂੰ ਸਹੀ ਢੰਗ ਨਾਲ ਹੀ ਪੜਤਾਲ ਕਰਾਈਏ। ਜੇ ਤੁਸੀਂ ਕਿਸੇ ਡਿਪਟੀ ਨੂੰ ਕਰਾਉਣੀ, ਡਿਪਟੀ ਸਾਹਿਬ ਤੋਂ ਕਰਾ ਲੈਂਦੇ ਆ, ਇਹਨਾਂ ਤੋਂ ਕਰਾਉਣੀ ਆ, ਇਹ ਕਰ ਲੈਂਦੇ ਨੇ ਕਿੱਥੇ, ਠੀਕ ਹੈ? ਪਰ ਆਹ ਆਹ ਗੱਲ ਜਿਹੜੀ ਚੰਗੀ ਨਹੀਂ ਹੈਗੀ, ਇਹ ਚੰਗੀ ਨਹੀਂ ਹੈ। ਉਹ ਯਾਰ ਨੁਕਸਾਨ ਅਸ- ਕਿਹਨੇ ਕੀਤਾ ਨੁਕਸਾਨ? ਆਹ ਜਿਹੜੇ ਲੋਕੀ ਆਉਂਦੇ ਜਾਂਦੇ ਨਾ ਕੀਤਾ। ਅਸੀਂ ਪਰ ਅਸੀਂ ਕਾਰਵਾਈ ਕਰਨ ਲਈ ਤਿਆਰ ਆ।
ਮਗਰੋਂ ਲਾਈ ਆ ਉਹਨਾਂ ਨੇ।
ਅਸੀਂ ਕਹਿੰਦੇ ਆਓ ਕਾਰਵਾਈ ਕਰਦੇ ਹਾਂ।
ਸਰ ਉਹਨੂੰ ਇਹ ਬ੍ਰਿਗੇਡ ਦਾ ਮਹਿਕਮਾ ਅਫਸਰ ਜਿਹੜਾ ਮੌਜੂਦਾ ਡੀਲ ਕਰਦਾ, ਉਹਨੂੰ ਸੱਦੋ ਇੱਥੇ।
ਤੇ ਸੱਦ ਲੈਂਦੇ ਆ।
ਇੱਥੇ ਸੱਦੋ ਮੌਕੇ।
ਇਦਾਂ ਨਹੀਂ, ਇਹ ਨਹੀਂ ਗੱਲ, ਇਦਾਂ ਨਹੀਂ, ਆਹ ਨਹੀਂ ਗੱਲ, ਇਹ ਗੱਲ ਨਾ ਤੁਹਾਨੂੰ ਸਮਝ।
ਮੇਰੀ ਗੱਲ ਸੁਣੋ ਸਰ।
ਪਹਿਲਾਂ ਇੱਥੋਂ ਉੱਠ ਕੇ ਥਾਣੇ ਆਓ ਸਾਡੇ ਕੋਲ।
ਨਹੀਂ, ਫੇਰ ਨਹੀਂ ਜਾਣਾ ਸਰ, ਇੱਥੋਂ ਜੇ ਧਰਨਾ ਚੁੱਕਦਾ
ਉਹ ਚੱਲ ਠੀਕ ਹੈ, ਤੈਨੂੰ ਫਿਰ ਕਿਸੇ ਦਾ ਵਿਸ਼ਵਾਸ ਨਹੀਂ ਹੈਗਾ। ਕੌਣ ਆ ਤੂੰ, ਕਿੱਥੋਂ ਦਾ ਵਾ?
ਹਾਂਜੀ।
ਕਿੱਥੋਂ ਦਾ ਤੂੰ?
ਮੈਂ ਕੋਈ ਬੰਦਾ ਨਹੀਂ, ਮੇਰੇ ਘਰ ਨੂੰ ਅੱਗ ਲੱਗੀ, ਮੈਂ ਸਿਰਫ ਹਾਂਜੀ ਸਰ।
ਓਏ ਅੱਗ ਲੱਗੀ ਤੇ ਅਸੀਂ ਬੈਠੇ ਆ। ਅਸੀਂ ਕਾਰਵਾਈ ਕਰਦੇ ਆ।
ਹਾਂਜੀ, ਮੈਂ ਕੋਈ ਨਹੀਂ ਆ, ਸਿਰਫ ਮੈਂ ਵੇਖੋ ਆਪਣੀਆਂ ਚਾਰ ਟਰਾਲੀਆਂ ਬਣਾ ਕੇ ਮੈਂ ਘਰ ਬਹਿ ਜਾਗਾ।
ਅਸੀਂ ਪਰਚਾ ਦਿੰਦੇ ਆ।
ਇਹਨਾਂ ਨੇ ਬੱਚੇ ਬਾਹਰ ਕੱਢੇ, ਮੈਂ ਰਾਤ ਮੈਂ ਬੱਚੇ ਕੱਢੇ ਰਾਤ ਜਾ ਕੇ।
ਸਰ, ਉੱਥੇ ਇੱਕ ਵਾਰੀ ਤੁਸੀਂ
ਫਿਰ ਕਹਿੰਦਾ ਕੁਦਰਤੀ ਆਫਤ ਆਈ ਆ, ਸੁਣ ਲੈ ਮੇਰੀ ਗੱਲ, ਠੀਕ ਹੈ? ਤੇ ਉਹਦੇ ਚ ਜੇ ਕਿਸੇ ਦਾ ਕਸੂਰ ਆ ਕੋਈ, ਅਸੀਂ ਕਾਰਵਾਈ ਕਰਦੇ ਆ। ਅਸੀਂ ਨਾ ਕੀਤੀ ਆ, ਜੇ ਤੇ ਅਸੀਂ ਨਾ ਕਰਦੇ ਆ ਤਾਂ ਦੱਸ। ਇਹ ਨਹੀਂ ਗੱਲ।
ਜਿੰਨਾ ਇਹਨਾਂ ਨੁਕਸਾਨ ਹੋਇਆ ਸਾਡਾ, ਸਾਡੀ ਉਹ
ਉਹ ਗੁਰੂਆ, ਇੰਸ਼ੋਰੈਂਸ ਕਰਾਈ ਆ ਤੂੰ? ਇੰਸ਼ੋਰੈਂਸ ਕਰਵਾਈ ਹੂੰ?
ਸਰ ਜੇ ਤੇ ਸਰ ਜੇ ਤੇ
ਬੈਂਕ ਹੈਗੇ ਆ, ਇੰਸ਼ੋਰੈਂਸ ਕੰਪਨੀਆਂ ਹੈਗੀਆਂ ਨੇ, ਉਹ ਕਰ ਵਾਸਤੇ ਨੇ। ਫਿਰ ਅਸੀਂ ਤੇ ਪੁਲਿਸ ਨੇ ਦੇਣੀ ਆ।
ਸਰ, ਐਸਡੀਐਮ ਸਾਹਿਬ ਨਾਲ ਗੱਲ ਹੋ ਗਈ, ਉਹ ਵੀ ਆ ਰਹੇ ਆ। ਇਹਨਾਂ ਨੂੰ ਕੰਪਨਸੇਸ਼ਨ ਉਹ ਕਹਿੰਦੇ ਅਸੈਸਮੈਂਟ ਲਾ ਕੇ ਤੇ ਮੁਆਵਜ਼ਾ
ਤੁਹਾਨੂੰ ਜੋ ਤੁਹਾਡਾ ਬਣਦਾ ਮੁਆਵਜ਼ਾ ਹੋਊਗਾ, ਉਹ ਅਸੀਂ ਦਵਾ ਦਿੰਦੇ ਆ।
ਜਿਹੜੇ ਸਰ ਇੰਜਰਡ ਇੰਜਰਡ ਇਹਨਾਂ ਦੇ ਜਾਨਵਰ, ਉਹਨਾਂ ਦਾ ਇਲਾਜ ਹੋਣ ਡਿਆ।
ਦੇਖੋ ਦੇਖੋ, ਮੇਰੀ ਗੱਲ ਸੁਣੋ, ਐਸਐਚਓ ਸਾਹਿਬ ਨੂੰ ਮੈਂ ਕਹਿ ਦਿੰਦਾ, ਤੁਹਾਡੀ ਪੂਰੀ ਲਿਸਟ ਬਣਦੀ ਹੈ ਕੀ ਕੀ ਚੀਜ਼ ਸੜੀ ਆ, ਤੁਹਾਡੀ ਤੂੜੀ ਕਿੰਨੀ ਸੜੀ ਆ, ਤੁਹਾਡੀਆਂ ਮੱਝਾਂ ਦੇ ਵਿੱਚ ਮੱਝਾਂ ਵੀ ਮੈਨੂੰ ਲੱਗਦਾ ਅ, ਜਿਹੜੀ ਅ, ਸ- ਅ, ਸੜਨ ਨਾਲ ਨਾ ਡੈਥ ਹੋ ਜਾਂਦੀ ਹੁੰਦੀ ਹੈ ਬਾਅਦ ਵਿੱਚ। ਪਤਾ ਸਾਨੂੰ, ਪਤਾ ਸਾਨੂੰ, ਜਿਹੜੇ ਪੇਟ ਤੇ ਹੋਏ ਨਾ ਡੈਥ ਹੋ ਜਾਂਦੀ ਹੈ ਪੰਜ ਸੱਤ ਦਸ ਦਿਨ ਬਾਅਦ। ਉਹ ਤੁਹਾਡਾ ਜਿੰਨਾ ਮੁਆਵਜ਼ਾ, ਜਿੰਨਾ ਤੁਹਾਡੀ ਨੁਕਸਾਨ ਹੋਇਆ ਵਾ, ਉਹਦੀ ਤੁਹਾਡੀ ਅਸੀਂ ਨੁਕਸਾਨ ਰਸਾਨੀ ਦੀ ਰਪਟ ਹੁੰਦੀ ਹੈ ਚਾਰ ਸੌ ਸਤਾਈ ਆਈਪੀਸੀ, ਹੁਣ ਬੀਐਨਐਸ ਦੀ ਧਾਰਾ, ਉਹ ਤੁਹਾਨੂੰ ਲਿਖ ਕੇ ਕੰਪਿਊਟਰ ਤੇ ਮੋਹਰ ਲਾ ਕੇ ਉਹ ਦਿੰਦੇ ਆ।
ਹਾਂਜੀ, ਹਾਂਜੀ।
ਪਰਚਾ ਤੁਹਾਡਾ ਵੱਖਰਾ ਦਰਜ ਕਰ ਦਿੰਦੇ ਆ, ਜੇ ਤੁਸੀਂ ਕਹਿੰਦੇ ਹੋ ਫਲਾਣੇ ਬੰਦੇ ਨੇ ਅੱਗ ਲਾਈ ਆ। ਸੁਣੋ, ਹੋਰ ਕੀ ਚਾਹੁੰਦੇ ਹੋ? ਮੁਆਵਜ਼ਾ ਤੁਹਾਨੂੰ ਅਸੀਂ ਦੱਸਣ ਦੇ, ਜਿੰਨਾ ਤੁਸੀਂ ਲਿਖੋਗੇ ਉਹਦੇ ਹਿਸਾਬ ਨਾਲ ਇਹ ਲਿਸਟ ਬਣਾ ਕੇ ਤੁਹਾਨੂੰ ਰਪਟ ਦਰਜ ਕਰ ਦਿੰਦੇ ਆਪਾਂ। ਹੈਂ, ਹੋਰ ਕੀ ਚਾਹੁੰਦੇ ਹੋ?
ਆਹ ਕੋਈ ਹੱਲ ਥੋੜੀ ਆ ਹੱਲ ਆ ਕੋਈ?
ਆਹ ਪਬਲਿਕ ਨੂੰ ਤੰਗੀ ਦੇਣੀ।
ਪਰ ਸਰ, ਉਹ ਮਹਿਕਮੇ ਵਾਲੇ ਬੰਦੇ ਸੱਦੋ, ਗੱਡੀ ਆਈ, ਭਜਾਏ ਗਏ ਆ ਇੱਥੋਂ, ਭਜਾਏ ਗਏ।
ਉਹ ਯਾਰ ਇੱਕ ਮਿੰਟ, ਜਿੱਦਾਂ ਸਾਡਾ ਸਰਕਾਰੀ ਮਹਿਕਮਾ ਨਾ, ਉਹਨਾਂ ਦਾ ਵੀ ਸਰਕਾਰੀ ਮਹਿਕਮਾ, ਠੀਕ ਹੈ?
ਹਾਂਜੀ।
ਸਮਝਦਾ ਗੱਲ?
ਤੁਹਾਡੀ ਗੱਲ ਨਾਲ ਸਹਿਮਤ ਹਾਂ।
ਆਪਾਂ ਸਾਰੇ ਜਣੇ ਉੱਥੇ ਚੱਲਦੇ ਆ।
ਹਾਂਜੀ।
ਵੀ ਤੁਸੀਂ ਕਿਉਂ ਵੀ ਅ, ਅ, ਇਹਨੂੰ ਪੁੱਛੋ।
ਨਹੀਂ, ਇੱਥੇ ਸੱਦੋ।
ਉਹ ਯਾਰ ਸਾ- ਫਿਰ ਉਹੀ ਗੱਲ ਯਾਰ।
ਉਹੀ ਗੱਲ ਨਿਆਣੇ।
ਜੇ ਇੱਥੇ ਧਰਨਾ ਚੁੱਕਦਾ ਨਾ ਸਾਰੇ, ਕਿਸੇ ਨੇ ਸੁਣਵਾਈ ਨਹੀਂ ਕਰਨੀ।
ਕਿਉਂ ਨਹੀਂ ਕਰਨੀ ਯਾਰ ਸਾਨੂੰ ਇਹ ਹੱਦ ਹੋ ਗਈ।
ਨਹੀਂ ਯਾਰ, ਐ ਜੇ ਅਸੀਂ ਪੱਤਰਕਾਰ ਸਭ ਕੁਝ ਰਿਕਾਰਡ ਆ, ਜੋ ਕਿਹਾ ਉਹ ਕਾਰਵਾਈ ਜ਼ਰੂਰ ਹੋਏਗੀ।
ਤੈਨੂੰ ਵਿਸ਼ਵਾਸ ਨਹੀਂ ਹੈਗਾ ਜਦੋਂ ਮੈਂ ਖੁਦ ਕਹਿੰਦਾ ਮੈਂ ਯਾਰ।
ਮੈਨੂੰ ਤੁਹਾਡੇ ਤੇ ਸਰ ਵਿਸ਼ਵਾਸ ਹੈ, ਤਾਂ ਹੀ ਤੁਹਾਡੇ ਨਾਲ ਗੱਲ ਕਰਨ ਡਿਆ।
ਫਿਰ ਆਓ ਚੱਲੀਏ ਥਾਣੇ, ਆਜੋ।
ਨਹੀਂ, ਥਾਣੇ ਨਹੀਂ, ਇੱਥੇ ਸੱਦੋ ਉਹ ਮਹਿਕਮਾ।
ਬਸ ਠੀਕ ਹੈ ਤੇਰਾ ਕੰਮ।
ਨਹੀਂ ਸਰ, ਬਹੁਤ ਗਰਮੀ
ਏਦਾਂ ਕਰ ਮੈਂ ਦੱਸਦਾ ਉਹ ਤੇਰੀ ਗੱਲ।
ਮੇਰੀ ਗੱਲ ਬਾਹਰ ਹੋ ਗਈ। ਹਾਂ, ਸਾਰੀ ਗੱਲਬਾਤ ਇੱਥੇ ਹੋਈ, ਪਿੰਡ ਸਾਡਾ ਆ ਰਿਹਾ।
ਸੁਣ ਲੈ ਗੱਲ, ਉਹ ਸੁਣ ਲੈ ਗੱਲ, ਇੱਥੇ ਧਰਨਾ ਤੂੰ ਤਾਂ ਲਾਏ ਜੇ ਅਸੀਂ ਕਿਸੇ ਗੱਲੋਂ ਮੁੱਕਰੇ ਆ। ਤੂੰ ਧਰਨਾ ਲਾਣਾ ਫਿਰ ਫਾਇਰ ਬ੍ਰਿਗੇਡ ਦੇ ਦਫ਼ਤਰ ਲਾ ਜਾ ਕੇ।
ਆਹੋ।
ਇੱਧਰ ਚੱਕ।
ਇੱਥੇ ਪਬਲਿਕ ਨੂੰ ਕਿਉਂ ਤੰਗ ਕਰਨ ਡਿਆ?
ਸਰ, ਪਬਲਿਕ ਨੂੰ ਤੰਗ ਕਰਨਾ ਸਾਡਾ ਮਕਸਦ ਨਹੀਂ ਆ, ਸਾਡਾ ਮਕਸਦ ਰਾਤ
ਉਹ ਕਿਉਂ ਵੀ?
ਮਕਸਦ ਨਹੀਂ ਕਰਨ ਕਰਨ ਡੇ ਕਿ
ਉਹ ਯਾਰ, ਆਪਾਂ ਸਾਰੇ ਇੱਥੋਂ ਲੰਘਦੇ ਪਏ ਆ, ਤੰਗ ਹੁੰਦੇ ਕਿ ਨਹੀਂ ਹੁੰਦੇ?
ਉਹਨਾਂ ਵਿਚਾਰਿਆਂ ਨੂੰ ਲੋਕਾਂ ਨੇ
ਸਰ, ਆਪਾਂ ਉਹ ਨਹੀਂ, ਆਪਾਂ ਇਹ ਕਹਿੰਦੇ ਵੀ ਉਹ ਗੱਡੀ ਵਾਲਾ ਕਿਹੜਾ ਆਇਆ ਸੀ, ਉਹਨੇ ਰਾਤ ਨੂੰ ਆਪਾਂ ਕਿਹਾ ਵਾ।
ਗਾਲਾਂ ਕੱਢੀਆਂ ਇਹਨਾਂ ਨੂੰ ਸਰ।
ਉਹਨੂੰ ਸਸਪੈਂਡ ਕਰਾਉਂਦੇ ਆ।
ਹਾਂ, ਕਰਾਓ ਕਾਰਵਾਈ।
ਹਾਂਜੀ, ਬਸ ਆਪ ਸਾਡੀ ਇਹ ਮੰਗ ਆ, ਔਰ ਸਾਡੀ ਕੋਈ ਮੰਗ ਨਹੀਂ।
ਆ ਆ ਇੱਥੇ ਜਦੋਂ ਮਰਜ਼ੀ ਬਹਿ ਜਾਓ ਯਾਰ ਆ ਕੇ।
ਹਾਂਜੀ।
ਜਦੋਂ ਮਰਜ਼ੀ ਬਹਿ ਜਾਓ ਸਾਡੇ ਨਾਲ ਥਾਣੇ ਆਓ, ਲਿਖ ਪੜ੍ਹ ਕਰੀਏ ਸਾਰੀ ਅਸੀਂ। ਇਦਾਂ ਥੋੜੀ ਆ।
ਜੋ ਗੱਲਾਂ ਕਰਨੀਆਂ ਸਾਰੇ ਮੰਗ ਲਈ, ਇਸ ਤੋਂ ਬਾਅਦ ਧਰਨਾ ਹੁੰਦਾ ਮੰਗ ਵਾਸਤੇ, ਤੁਹਾਡੀਆਂ ਮੰਗਾਂ ਸਾਰੀਆਂ।
ਅਸੀਂ ਕੋਈ ਸਿਧਾਈ ਹੈਗੇ ਆ? ਜੇ ਪਰਚਾ ਹੋਣਾ ਲੋਕਾਂ ਦੇ ਹੋਣਾ, ਜੇ ਸਸਪੈਂਡ ਹੋਣਾ ਉਹਨੇ ਹੋਣਾ, ਪੁਲਿਸ ਥੋੜੀ ਹੋਣਾ। ਪੁਲਿਸ ਨੇ ਇਹ ਗੱਲ ਕਹਿੰਦੀ ਵੀ ਆਹ ਕੰਮ ਨਾ ਕਰੋ, ਫਿਰ ਤੁਹਾਡੇ ਹੀ ਸਾਰੇ ਕਰਦੇ ਆ।
ਪਰ ਉਹਨਾਂ ਨੇ ਇੱਕ ਆਧਾ ਬੰਦਾ ਸੱਦ ਗਿਆ ਇੱਥੇ ਮੌਕੇ ਤੇ।
ਉਹ ਸੱਦ ਕੇ ਗੁਰੂ ਨਾਲ ਹਵਾਈ ਜਹਾਜ਼ ਤੇ ਆਉਣਾ, ਸੱਦ ਕੇ ਉਹਨੂੰ ਉਡੀਕ
ਆਏ ਇੱਥੋਂ ਭਜਾਏ ਆ, ਇੱਥੋਂ ਆਏ ਬੰਦੇ ਭਜਾਏ।
ਤੂੰ ਥਾਣੇ ਆਓ ਸਾਡੇ ਨਾਲ, ਆਪਾਂ ਲਿਖ ਪੜ੍ਹ ਕਰੀਏ ਸ਼ੁਰੂ। ਐਦਾਂ ਨਹੀਂ ਹੈ। ਕੀ ਗੱਲ ਹੈ?
ਵੇਖੋ, ਉਹ ਪਤਾ ਕਿਆ ਗੱਲ ਕੀ ਕਹਿ ਰਹੀ, ਕਹਿੰਦੇ ਅਸੀਂ
ਇਹ ਡਿਊਟੀ ਸਾਹਿਬ ਸਾਡੇ ਫਤਿਹਗੜ੍ਹ ਚੂੜੀਆਂ ਜੋ ਆਏ ਨੇ, ਉਹਨਾਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿੰਨੇ ਵੀ ਇਹ ਕਾਰਵਾਈ ਕੀਤੀ ਆ, ਅੱਗ ਲਾਈ ਆ ਉੱਤੇ ਜੋ ਵੀ ਆ, ਉਹ ਕਾਰਵਾਈ ਸਖਤੀ ਨਾਲ ਕੀਤੀ ਜਾਏਗੀ। ਤੇ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਵਾ ਕਿ ਫਾਇਰ ਬ੍ਰਿਗੇਡ ਦੀ ਗੱਡੀ ਬਹੁਤ ਲੇਟ ਆਈ। ਉਹ ਕਹਿੰਦੇ ਵੀ ਉਹਨਾਂ ਤੇ ਵੀ ਪਾਰਟੀ ਕ- ਪਰਚਾ ਕਰਕੇ ਤੇ ਜੋ ਵੀ ਡਰਾਈਵਰ ਜਾਂ ਜੋ ਵੀ ਮਹਿਕਮਾ ਉੱਤੇ ਕਾਰਵਾਈ ਕੀਤੀ ਜਾਏਗੀ।
ਕੌਣ ਕਿੱਥੋਂ ਕਿੱਥੇ?